ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਅਸੀਂ ਤੁਹਾਨੂੰ ਕੁਝ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦੀਆਂ ਲਾਈਵ ਤਸਵੀਰਾਂ ਮੰਡੀ ਲੱਖੇਵਾਲੀ ਤੋਂ ਦੇਖ ਰਹੇ ਹਾਂ। ਮੰਡੀ ਲੱਖੇਵਾਲੀ ਦੇ ਵਿੱਚ ਅੱਜ ਥਾਣਾ ਲੱਖੇਵਾਲੀ ਦੇ ਮੁਲਾਜ਼ਮਾਂ ਵੱਲੋਂ ਜਿਹੜੀ ਚਾਈਨਾ ਡੋਰ ਨੂੰ ਲੈ ਕੇ ਜਿਹੜੀ ਅੱਜ ਚੈਕਿੰਗ ਕੀਤੀ ਗਈ ਆ ਦੁਕਾਨਾਂ 'ਚ। ਜਿਵੇਂ ਕਿ ਪਤਾ ਹੈ ਆਪ ਸਭ ਨੂੰ, ਬਸੰਤ ਪੰਚਮੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਰਗਰਮ ਆ ਤੇ ਜੇ ਕੋਈ ਵੀ ਦੁਕਾਨਦਾਰ ਇਸ ਤਰ੍ਹਾਂ ਦੀ ਕੋਈ ਕਾਲਬਾਜ਼ਾਰੀ ਕਰਦਾ ਜਾਂ ਚਾਈਨਾ ਡੋਰ ਦੀ ਵਿਕਰੀ ਕਰਦਾ ਤਾਂ ਬੜੀ ਵੱਡੀ ਮਾਤਰਾ ਦੇ ਵਿੱਚ ਰਿਕਵਰੀਆਂ ਵੀ ਹੋ ਰਹੀਆਂ। ਵੱਖ-ਵੱਖ ਖਬਰਾਂ ਜਿਹੜੀਆਂ ਆਪਾਂ ਡੇਲੀ ਸੁਣਦੇ ਹਾਂ, ਕਿਉਂਕਿ ਚਾਈਨਾ ਡੋਰ ਦੇ ਨਾਲ ਜਿਹੜੇ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਆ, ਪੰਛੀਆਂ ਦੇ ਹੁੰਦੇ ਆ, ਕਈ ਕੀਮਤੀ ਜਾਨਾਂ ਵੀ ਚਲੀਆਂ ਜਾਂਦੀਆਂ। ਇਸ ਲੜੀ ਦੇ ਤਹਿਤ ਹੀ ਅੱਜ ਥਾਣਾ ਲੱਖੇਵਾਲੀ ਦੇ ਜਿਹੜੇ ਮੁਲਾਜ਼ਮ ਆ, ਉਹ ਅੱਜ ਇੱਥੇ ਦੁਕਾਨਾਂ ਤੇ ਚੈਕਿੰਗ ਕਰ ਰਹੇ ਆ। ਜਿਹੜੇ ਵਿਕਰੇਤਾ ਹੈਗੇ, ਪਤੰਗ ਵੇਚਦੇ ਆ ਜਾਂ ਆਮ ਡੋਰਾਂ ਜਿਹੜੇ ਵੇਚਦੇ ਆ, ਤੇ ਜਿਵੇਂ ਵੀ ਕਿਤੇ ਸ਼ੱਕ ਹੁੰਦਾ ਦੁਕਾਨਾਂ ਤੇ ਜਾ ਕੇ ਉਹ ਸਮੇਂ-ਸਮੇਂ ਸਿਰ ਜਿਹੜੀ ਉਹ ਚੈਕਿੰਗ ਜਾਰੀ ਰੱਖਦੇ ਆ। ਤੇ ਅੱਜ ਦੀਆਂ ਤਸਵੀਰਾਂ ਦੇ ਵਿੱਚ ਥਾਣਾ ਲੱਖੇਵਾਲੀ ਦੇ ਐਡੀਸ਼ਨਲ ਇੰਚਾਰਜ ASI Harjinder Singh ਦੀ ਅਗਵਾਈ ਦੇ ਵਿੱਚ ਜਿਹੜੇ ਮੁਲਾਜ਼ਮ ਵੀਰ ਦੁਕਾਨਾਂ ਤੇ ਜਿਹੜੀ ਇਹ ਚੈਕਿੰਗ ਕਰ ਰਹੇ ਆ, ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਰਹੇ ਆ। ASI Harjinder Singh ਦੀ ਅਗਵਾਈ ਦੇ ਵਿੱਚ ਜਿਹੜੀ ਇਹ ਚੈਕਿੰਗ ਚੱਲ ਰਹੀ ਆ, ਐਡੀਸ਼ਨਲ ਇੰਚਾਰਜ ਹੈ ਥਾਣਾ ਲੱਖੇਵਾਲੀ ਦੇ, ਤੇ ਵੱਖ-ਵੱਖ ਦੁਕਾਨਾਂ ਤੇ ਜਾ ਕੇ ਜਿਵੇਂ ਵੀ ਜਿੱਥੇ ਕਿਤੇ ਪਤਾ ਲੱਗਦਾ ਜਾਂ ਜਿਹੜਾ ਵੀ ਦੁਕਾਨਦਾਰ ਕੋਈ ਪਤੰਗਾਂ ਦੀ ਜਾਂ ਡੋਰਾਂ ਦੀ ਸੇਲ ਕਰਦਾ, ਉਹਨਾਂ ਦੁਕਾਨਾਂ ਤੇ ਜਾ ਕੇ ਇਹ ਜਿਹੜੀ ਚੈਕਿੰਗ ਕਰਦੇ ਆ। ਇੱਕ ਹੋਰ ਦੁਕਾਨ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਈ ਦੇ ਰਹੀਆਂ, ਸਾਹਮਣੇ ਆ ਰਹੀਆਂ ਵੀ ਪਤੰਗ ਵੀ ਜਿਹੜੇ ਇੱਥੇ ਇਹਨਾਂ ਦੁਕਾਨਾਂ ਤੇ ਸੇਲ ਹੁੰਦੇ ਆ, ਤੇ ਉਹਨਾਂ ਦੁਕਾਨਾਂ ਤੇ ਸ਼ੱਕ ਹੁੰਦਾ ਕਿਤੇ ਡੋਰ ਨਾ ਜਿਹੜੀ ਸੇਲ ਕਰਦੇ ਹੋਣ। ਤੇ ਪਰ ਅੱਜ ਦੀਆਂ ਤਸਵੀਰਾਂ ਦੇ ਵਿੱਚ ਜਿਵੇਂ ਦਿਖਾਇਆ ਗਿਆ, ਮੁਲਾਜ਼ਮ ਵੀਰ ਸਾਰੀ ਬਰੀਕੀ ਨਾਲ ਜਿਹੜੀ ਜਾਂਚ ਕਰਦੇ ਆ ਵੀ ਡੋਰਾਂ ਕਾਫੀ ਜਿਵੇਂ ਦੇਖਦੇ ਆ, ਇਹ ਡੋਰਾਂ ਨੂੰ ਪੂਰੀ ਜਾਂਚ ਕਰੀ ਜਾਂਦੇ ਵੀ ਇਹ ਕੱਚੀਆਂ ਕਿ ਪੱਕੀਆਂ ਜਿਹੜੀਆਂ, ਕਿਉਂਕਿ ਕੱਚੀਆਂ ਡੋਰਾਂ ਨਾਲ ਅਕਸਰ ਹੀ ਜਿਹੜੇ ਬਸੰਤ ਪੰਚਮੀ ਦੇ ਵਿੱਚ ਤਿਉਹਾਰ ਦੇ ਵਿੱਚ ਪਤੰਗਬਾਜ਼ੀ ਜਿਹੜੇ ਅਕਸਰ ਹੀ ਲੋਕ ਉਡਾਉਂਦੇ ਆ, ਤੇ ਇਹਨਾਂ ਦੀ ਚੰਗੀ ਤਰ੍ਹਾਂ ਆਵੇ ਖੋਲ੍ਹ ਖੋਲ੍ਹ ਕੇ ਜਿਹੜੀ ਜਾਂਚ ਕੀਤੀ ਜਾ ਰਹੀ ਆ ਵੀ ਇਹ ਕੱਚੀਆਂ ਹੀ ਆ ਡੋਰਾਂ, ਕਿਤੇ ਕੋਈ ਵਿੱਚ ਵਿਕਰੀ ਤਾਂ ਨਹੀਂ ਕਰ ਰਿਹਾ। ਤੇ ਇਸ ਦੇ ਸੰਬੰਧ ਦੇ ਵਿੱਚ ਹੀ ਦੁਕਾਨਦਾਰਾਂ ਨਾਲ ਗੱਲਬਾਤ ਵੀ ਜਿਹੜੀ ਕਰ ਰਹੇ, ਉਹਨਾਂ ਨੂੰ ਸਮਝਾ ਵੀ ਰਹੇ ਆ ਵੀ ਜਿਹੜੇ ਚਾਈਨਾ ਡੋਰ ਆ ਇਹਦੇ ਜਿਹੜੇ ਨੁਕਸਾਨ ਆ। ਤੇ ਇਸੇ ਤਰ੍ਹਾਂ ਮੁਲਾਜ਼ਮ ਵੀਰ ਹੋਰ ਵੀ ਪਾਸੇ ਜਿੱਥੇ ਕੋਈ ਇਹਨਾਂ ਨੂੰ ਕੋਈ ਸ਼ੱਕ ਲੱਗਦਾ ਉਵੇਂ ਕਿਸੇ ਸਮਾਨ ਦੇ ਵਿੱਚ, ਤੇ ਉਹਦੀ ਜਿਹੜੀ ਚੈਕਿੰਗ ਆ ਇਹ ਬੜੀ ਬਰੀਕੀ ਦੇ ਨਾਲ ਜਿਹੜੀ ਕਰ ਰਹੇ ਆ। ਅੱਜ ਮੰਡੀ ਲੱਖੇਵਾਲੀ ਦੀਆਂ ਜਿੰਨੀਆਂ ਵੀ ਵਿਕਰੇਤਾ ਸੀਗੇ, ਪਤੰਗ ਵਿਕਰੇਤਾ ਸੀਗੇ, ਉਹਨਾਂ ਦੀਆਂ ਸਾਰੀਆਂ ਦੁਕਾਨਾਂ ਦੇ ਵਿੱਚ ਅੱਜ ਜਿਹੜੀ ਚੈਕਿੰਗ ਕੀਤੀ ਗਈ ਆ। ਤੇ ਇਸ ਤੋਂ ਬਾਅਦ ਆਪਾਂ ਇੰਚਾਰਜ ਸਾਹਿਬ ਦਾ ਜਿਹੜਾ ਪੱਖ ਵੀ ਲਵਾਂਗੇ ਵੀ ਅੱਜ ਦੀ ਚੈਕਿੰਗ ਨੂੰ ਉਹਨਾਂ ਦਾ ਕੀ ਕਹਿਣਾ। ਤੇ ਇੱਕ ਵਾਰ ਤਸਵੀਰਾਂ ਫੇਰ ਤੁਸੀਂ ਦੇਖ ਲਓ, ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਜਿਹੜਾ ਦੇ ਰਿਹਾ ਕਿ ਮੁਲਾਜ਼ਮ ਬੜੀ ਬਰੀਕੀ ਦੇ ਨਾਲ ਜਿਹੜੀ ਦੁਕਾਨ ਦੇ ਵਿੱਚੋਂ ਜਿਹੜੀਆਂ ਡੋਰਾਂ ਆਵੇ ਜਿਵੇਂ ਤੋੜ ਤੋੜ ਕੇ ਦੇਖ ਰਹੇ ਆ। ਕੱਚੀਆਂ ਡੋਰਾਂ ਨੂੰ ਤਾਂ ਮਨਜ਼ੂਰੀ ਹੈਗੀ ਹੈ ਸਰਕਾਰ ਵੱਲੋਂ, ਕਿਉਂਕਿ ਅਕਸਰ ਹੀ ਕੱਚੀਆਂ ਡੋਰਾਂ ਨਾਲ ਜਿਹੜੇ ਪਤੰਗਬਾਜ਼ੀ ਜਿਹੜੀ ਬਸੰਤ ਪੰਚਮੀ ਤੇ ਅਕਸਰ ਹੀ ਹੁੰਦੀ ਆ, ਪਰ ਜਿਹੜੀ ਚਾਈਨਾ ਡੋਰ ਆ ਗਈ ਸੀ, ਉਹਦੇ ਨਾਲ ਬੜੀਆਂ ਕੀਮਤੀ ਜਾਨਾਂ ਚਲੀਆਂ ਗਈਆਂ ਸੀ, ਇਨਸਾਨੀ ਜਾਨਾਂ ਵੀ ਚਲੀਆਂ ਗਈਆਂ ਸੀ, ਜਾਨਵਰਾਂ ਦੀਆਂ ਜਾਨਾਂ ਵੀ ਬੜੀਆਂ, ਪੰਛੀ ਵੀ ਉਹਦੇ ਨਾਲ ਬੜੇ ਜਿਹੜੇ ਜ਼ਖਮੀ ਹੋ ਜਾਂਦੇ ਸੀਗੇ। ਉਹਨਾਂ ਦੀ ਰੋਕਥਾਮ ਲਈ ਪੰਜਾਬ ਸਰਕਾਰ ਬਹੁਤ ਉਪਰਾਲੇ ਕਰ ਰਹੀ ਆ ਵੀ ਉਹ ਕਾਲਬਾਜ਼ਾਰੀ ਜਿਹੜੀ ਬੰਦ ਕਰਨ ਲਈ ਜਿਹੜੇ ਬਹੁਤ ਵੱਡੇ ਪੱਧਰ ਤੇ ਉਪਰਾਲੇ ਆ। ਤੇ ਹੁਣ ਆਪਾਂ ਇੰਚਾਰਜ ਸਾਹਿਬ ਦਾ ਜਿਹੜਾ ਪੱਖ ਵੀ ਲੈਂਦੇ ਆ। ਆਓ ਗੱਲਬਾਤ ਕਰਦੇ ਹਾਂ ਐਡੀਸ਼ਨਲ ਇੰਚਾਰਜ ASI Harjinder Singh ji ਨਾਲ। ਮੰਡੀ ਲੱਖੇਵਾਲੀ ਵਿਖੇ ਅੱਜ ਦੁਕਾਨਾਂ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਗਈ ਹੈ, ਇਹ ਕਿਸ ਦੇ ਆਧਾਰ ਤੇ ਜਿਹੜੀ ਚੈਕਿੰਗ ਕੀਤੀ ਗਈ ਹੈ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸਾਹਿਬ ਸ਼੍ਰੀ ਤੁਸ਼ਾਰ ਗੁਪਤਾ ਜੀ ਆਈਪੀਐਸ ਅਤੇ ਸਬ ਡਿਵੀਜ਼ਨ ਮਲੋਟ ਦੇ ਡੀਐਸਪੀ ਸਾਹਿਬ ਸ਼੍ਰੀ ਇਕਬਾਲ ਸਿੰਘ ਪੀਪੀਐਸ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਸੰਤ ਪੰਚਮੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਚਾਈਨਾ ਡੋਰ ਸੰਬੰਧੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ।
ਸਰ, ਕੋਈ ਕਿਸੇ ਕਿਸਮ ਦੀ ਅੱਜ ਕੋਈ ਰਿਕਵਰੀ ਵਗੈਰਾ ਹੋਈ ਹੈ?
ਨਹੀਂ ਜੀ, ਅੱਜ ਕਿਸੇ ਕਿਸਮ ਦੀ ਕੋਈ ਵੀ ਰਿਕਵਰੀ ਨਹੀਂ ਹੋਈ।
ਤੇ ਇਹ ਜਿਹੜੀ ਅੱਜ ਦੀ ਚੈਕਿੰਗ ਸੀ ਸਰ, ਇਹ ਕਿਸੇ ਸ਼ੱਕ ਦੇ ਆਧਾਰ ਤੇ ਕੀਤੀ ਸੀ ਜਾਂ ਰੂਟੀਨ ਵਾਈਜ਼ ਸੀ?
ਨਹੀਂ, ਇਹ ਅਸੀਂ ਜਿਹੜੀ ਚੈਕਿੰਗ ਕੀਤੀ ਗਈ, ਅਸੀਂ ਰੂਟੀਨ ਵਾਈਜ਼ ਕਰਦੇ ਰਹਿੰਦੇ ਹਾਂ, ਕਿਉਂਕਿ ਚਾਈਨਾ ਡੋਰ ਕਾਰਨ ਕਾਫੀ ਕੀਮਤੀ ਜਾਨਾਂ ਚਲੀਆਂ ਜਾ ਚੁੱਕੀਆਂ, ਜਿਸ ਕਰਕੇ ਅਸੀਂ ਵਾਰ ਸਮੇਂ-ਸਮੇਂ ਸਿਰ ਜਿਹੜੀ ਚੈਕਿੰਗ ਕਰਦੇ ਰਹੇ ਹਾਂ।
ਇਸ ਤੋਂ ਪਹਿਲਾਂ ਸਰ, ਮੰਡੀ ਲੱਖੇਵਾਲੀ ਦੇ ਜਿਹੜੇ ਪਤੰਗ ਜਾਂ ਡੋਰ ਵਿਕਰੇਤਾ, ਇਹਨਾਂ ਤੋਂ ਕਦੇ ਇਸ ਤਰ੍ਹਾਂ ਦੀ ਕੋਈ ਸਮੱਗਰੀ ਰਿਕਵਰ ਹੋਈ ਹੋਵੇ ਜਾਂ ਕੋਈ ਪਰਚਾ ਕੱਟਿਆ ਹੋਵੇ, ਕੋਈ ਪਰਚਾ ਦਰਜ ਕੀਤਾ ਹੋਵੇ, ਕੋਈ ਇਸ ਤਰ੍ਹਾਂ ਦਾ ਕੋਈ ਦੁਕਾਨਦਾਰ ਹੈਗਾ ਇੱਥੇ ਜੀ?
ਨਹੀਂ, ਮੰਡੀ ਲੱਖੇ ਦੇ ਵਿੱਚ ਅਸੀਂ ਚੈਕਿੰਗ ਤਾਂ ਵਾਰ-ਵਾਰ ਕਰਦੇ ਰਹਿੰਦੇ ਹਾਂ, ਪਰ ਇਸ ਤਰ੍ਹਾਂ ਦਾ ਕੋਈ ਵੀ ਮਾਮਲਾ ਦੇ ਸਾਹਮਣੇ ਨਹੀਂ ਆਇਆ।
ਅੱਜ ਦੀ ਚੈਕਿੰਗ ਤੋਂ ਬਾਅਦ ਲੋਕਾਂ ਨੂੰ ਤੇ ਦੁਕਾਨਦਾਰਾਂ ਨੂੰ ਜਿਹੜੀ ਕੀ ਅਪੀਲ ਕੀ ਕਰਨੀ ਚਾਹੁੰਦੇ ਹੋ?
ਅੱਜ ਅਸੀਂ ਇਹ ਅਪੀਲ ਕਰ ਰਹੇ ਹਾਂ ਪਬਲਿਕ ਨੂੰ ਤੇ ਦੁਕਾਨਦਾਰਾਂ ਨੂੰ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਚਾਈਨਾ ਡੋਰ ਕਾਰਨ ਕਾਫੀ ਨੁਕਸਾਨ ਹੋਇਆ ਤੇ ਕਾਫੀ ਕੀਮਤੀ ਜਾਨਾਂ ਚਲੀਆਂ ਗਈਆਂ ਹਨ।
ਧੰਨਵਾਦ ਜੀ।